ਪਰਮਾਤਮਾ ਨੇ ਇਨਸਾਨ ਅਤੇ ਜਾਨਵਰ ਦੇ ਵਿੱਚ ਇੱਕ ਫਰਕ ਰੱਖਿਆ ਕਿ ਜੋ ਇਨਸਾਨ ਹੈ, ਉਸ ਨੂੰ ਪਰਮਾਤਮਾ ਨੇ ਇੰਨਾ ਦਿਮਾਗ ਬਖਸ਼ਿਆ ਹੁੰਦਾ ਕਿ ਉਸ ਨੂੰ ਆਪਣੇ ਰਿਸ਼ਤੇ ਨਾਤਿਆਂ ਬਾਰੇ ਸਭ ਕੁਝ ਪਤਾ ਹੁੰਦਾ ਹੈ, ਪਰ ਜਾਨਵਰ ਨੂੰ ਇੰਨੀ ਸਦਬੁੱਧੀ ਨਹੀਂ ਹੁੰਦੀ ਕਿ ਉਹ ਪਹਿਚਾਨ ਸਕੇ ਕਿ ਕੌਣ ਮੇਰਾ ਰਿਸ਼ਤੇਦਾਰ ਹੈ, ਕੌਣ ਮੇਰਾ ਨੇੜਲਾ ਹੈ, ਕੌਣ ਦੂਰ ਵਾਲਾ। ਇਨਸਾਨ ਨੂੰ ਤਾਂ ਸਭ ਪਤਾ ਹੁੰਦਾ ਹੈ ਕਿ ਇਹ ਮੇਰਾ ਭਰਾ, ਪਿਓ, ਮਾਂ, ਭੈਣ, ਚਾਚੇ, ਭਤੀਜੇ, ਭਾਣਜੀਆਂ, ਭਾਣਜੇ, ਸਭ ਕੁਝ ਇਨਸਾਨ ਨੂੰ ਪਤਾ ਹੁੰਦਾ ਹੈ। ਪਰ ਜੇ ਇਸ ਦੇ ਬਾਵਜੂਦ ਵੀ ਇਨਸਾਨ ਇਹਨਾਂ ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਹੈ, ਇਹਨਾਂ ਰਿਸ਼ਤਿਆਂ ਨੂੰ ਕਲੰਕਿਤ ਕਰਦਾ ਹੈ, ਤਾਂ ਮੈਨੂੰ ਲੱਗਦਾ ਕਿ ਇਨਸਾਨ ਅਤੇ ਜਾਨਵਰ ਦੇ ਵਿੱਚ ਕੋਈ ਵੀ ਫਰਕ ਨਹੀਂ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਰਿਸ਼ਤਾ ਤਾਰ-ਤਾਰ ਹੁੰਦਾ ਤੇ ਉਸ ਦਾ ਨਤੀਜਾ ਜੋ ਹੁੰਦਾ ਹੈ, ਬੜਾ ਹੀ ਭਿਆਨਕ ਹੁੰਦਾ ਹੈ। ਜਦੋਂ ਫਿਰ ਇਹ ਸਾਰੀ ਘਟਨਾ ਦਾ ਪਰਦਾ ਉੱਠਦਾ ਹੈ, ਤਾਂ ਫਿਰ ਜਦੋਂ ਲੋਕਾਂ ਦੇ ਸਾਹਮਣੇ ਸੱਚਾਈ ਆ ਜਾਂਦੀ ਹੈ, ਤਾਂ ਸਭ ਸੁਣ ਕੇ ਹੈਰਾਨ ਹੋ ਜਾਂਦੇ ਨੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਕਾਨਪੁਰ, ਇਸ ਦੇ ਅਧੀਨ ਪੈਂਦਾ ਇਲਾਕਾ ਸੰਜੇ ਲੀਲਾ, ਇੱਥੋਂ ਦਾ ਰਹਿਣ ਵਾਲਾ ਸ਼ਿਵਵੀਰ ਸਿੰਘ, ਜਿਸ ਦੀ ਉਮਰ ਲਗਭਗ 42-43 ਸਾਲ ਸੀ। ਇਸ ਦੀ ਪਤਨੀ ਦਾ ਨਾਮ ਲਕਸ਼ਮੀ ਸੀ, ਜਿਸ ਦੀ ਉਮਰ ਲਗਭਗ 40 ਸਾਲ ਸੀ। ਇਹਨਾਂ ਦੇ ਘਰ ਤਿੰਨ ਬੱਚੇ ਸੀ। ਜ਼ਿੰਦਗੀ ਬੜੀ ਵਧੀਆ ਚੱਲਦੀ ਸੀ, ਸਭ ਕੁਝ ਠੀਕ ਠਾਕ ਸੀ। ਸ਼ਿਵਵੀਰ ਕੰਮ ਕਰਦਾ ਸੀ ਤੇ ਆਪਣੇ ਪਰਿਵਾਰ ਨੂੰ ਪਾਲਦਾ ਸੀ। ਪਰ 30 ਅਕਤੂਬਰ 2024 ਨੂੰ ਅਚਾਨਕ ਰਾਤ ਦੇ ਸਮੇਂ ਸ਼ਿਵਵੀਰ ਲਾਪਤਾ ਹੋ ਜਾਂਦਾ ਹੈ, ਗਾਇਬ ਹੋ ਜਾਂਦਾ ਹੈ। ਜਦੋਂ ਸਵੇਰੇ ਪਰਿਵਾਰ ਵਾਲੇ ਉੱਠਦੇ ਨੇ ਤਾਂ ਉਹ ਦੇਖਦੇ ਨੇ ਕਿ ਸ਼ਿਵਵੀਰ ਤਾਂ ਘਰ ਹੈ ਨਹੀਂ। ਤਾਂ ਹੁਣ ਬੱਚੇ ਅਤੇ ਸ਼ਿਵਵੀਰ ਦੀ ਮਾਂ ਸ਼ਿਵਵੀਰ ਦੀ ਪਤਨੀ ਲਕਸ਼ਮੀ ਤੋਂ ਪੁੱਛਦੀ ਹੈ ਕਿ ਸ਼ਿਵਵੀਰ ਕਿੱਥੇ ਹੈ? ਤਾਂ ਲਕਸ਼ਮੀ ਨੇ ਕਿਹਾ ਕਿ ਉਹ ਤਾਂ ਗੁਜਰਾਤ ਚਲਿਆ ਗਿਆ ਕੰਮ ਦੇ ਸਿਲਸਿਲੇ ਦੇ ਲਈ। ਇਹ ਗੱਲ ਸੁਣ ਕੇ ਬੱਚਿਆਂ ਨੂੰ ਵੀ ਥੋੜਾ ਅਟਪਟਾ ਲੱਗਦਾ ਹੈ ਤੇ ਸ਼ਿਵਵੀਰ ਦੀ ਮਾਂ ਨੂੰ ਵੀ ਲੱਗਦਾ ਹੈ ਕਿ ਇਹ ਕਿਵੇਂ ਹੋ ਗਿਆ, ਸਾਨੂੰ ਦੱਸੇ ਬਗੈਰ ਸ਼ਿਵਵੀਰ ਕਿਵੇਂ ਜਾ ਸਕਦਾ ਹੈ। ਸ਼ਿਵਵੀਰ ਨਾਲ ਤਾਂ ਬਿਲਕੁਲ ਹੀ ਸੰਪਰਕ ਟੁੱਟ ਚੁੱਕਿਆ ਸੀ, ਨਾ ਹੀ ਉਸ ਦਾ ਫੋਨ ਲੱਗ ਰਿਹਾ ਸੀ ਤੇ ਨਾ ਹੀ ਉਸ ਨਾਲ ਗੱਲਬਾਤ ਹੋ ਰਹੀ ਸੀ। ਪਰ ਜੋ ਸ਼ਿਵਵੀਰ ਦੀ ਪਤਨੀ ਲਕਸ਼ਮੀ ਸੀ, ਉਹ ਕਹਿ ਰਹੀ ਸੀ ਕਿ ਸ਼ਿਵਵੀਰ ਤਾਂ ਗੁਜਰਾਤ ਦੇ ਵਿੱਚ ਕੰਮ ਕਰਨ ਗਿਆ।
ਹੁਣ ਜੋ ਸ਼ਿਵਵੀਰ ਦੀ ਮਾਂ ਹੁੰਦੀ ਹੈ, ਉਸ ਨੂੰ ਸ਼ਿਵਵੀਰ ਦੀ ਪਤਨੀ ਦੇ ਉੱਤੇ ਸ਼ੱਕ ਹੁੰਦਾ ਹੈ ਕਿ ਇਸ ਨੇ ਹੀ ਮੇਰੇ ਬੇਟੇ ਦੇ ਨਾਲ ਕੁਝ ਗਲਤ ਕੀਤਾ। ਉਹ ਪੁਲਿਸ ਵਿੱਚ ਜਾਂਦੀ ਹੈ, ਪੁਲਿਸ ਨੂੰ ਗੁਹਾਰ ਲਗਾਉਂਦੀ ਹੈ ਕਿ ਮੇਰੇ ਬੇਟੇ ਦਾ ਪਤਾ ਕੀਤਾ ਜਾਵੇ। ਪਰ ਪੁਲਿਸ ਵਾਲਿਆਂ ਨੂੰ ਜਦੋਂ ਲਕਸ਼ਮੀ ਕਹਿ ਦਿੰਦੀ ਹੈ ਕਿ ਉਹ ਤਾਂ ਗੁਜਰਾਤ ਦੇ ਵਿੱਚ ਗਏ ਨੇ, ਤਾਂ ਉਹ ਵੀ ਇਸ ਗੱਲ ਨੂੰ ਜ਼ਿਆਦਾ ਗੰਭੀਰਤਾ ਦੇ ਨਾਲ ਨਹੀਂ ਲੈਂਦੇ। ਇਹ ਐਦਾਂ ਹੀ ਚੱਲਦਾ ਰਹਿੰਦਾ ਹੈ। ਪਰ ਜੋ ਸ਼ਿਵਵੀਰ ਦੀ ਮਾਂ ਹੁੰਦੀ ਹੈ, ਉਹ ਆਪਣੇ ਬੇਟੇ ਲਈ ਬੜੀ ਜ਼ਿਆਦਾ ਚਿੰਤਤ ਹੁੰਦੀ ਹੈ, ਦੁਖੀ ਹੁੰਦੀ ਹੈ ਤੇ ਬੱਚੇ ਵੀ ਆਪਣੇ ਪਿਤਾ ਲਈ ਬਹੁਤ ਜ਼ਿਆਦਾ ਚਿੰਤਤ ਹੁੰਦੇ ਨੇ। ਪਰ ਜੋ ਸ਼ਿਵਵੀਰ ਦੀ ਪਤਨੀ ਹੁੰਦੀ ਹੈ, ਉਸ ਨੂੰ ਇਸ ਤੱਕ ਕੋਈ ਮਤਲਬ ਨਹੀਂ ਹੁੰਦਾ। ਜਦੋਂ ਵੀ ਸ਼ਿਵਵੀਰ ਦੀ ਘਰਵਾਲੀ ਨੂੰ ਪੁੱਛਿਆ ਜਾਂਦਾ ਤਾਂ ਉਹ ਇਹੀ ਕਹਿੰਦੀ ਹੈ ਕਿ ਉਹ ਤਾਂ ਗੁਜਰਾਤ ਦੇ ਵਿੱਚ ਕੰਮ ਕਰਨ ਗਿਆ। ਪਰ ਸ਼ਿਵਵੀਰ ਦਾ ਨਾ ਤਾਂ ਫੋਨ ਲੱਗਦਾ ਸੀ, ਨਾ ਹੀ ਉਸ ਨਾਲ ਕੋਈ ਰਾਬਤਾ ਕਾਇਮ ਹੋ ਰਿਹਾ ਸੀ। ਹੁਣ ਸਮਾਂ ਲੰਘਦਾ ਗਾ, ਤਕਰੀਬਨ 10 ਮਹੀਨੇ ਲੰਘ ਜਾਂਦੇ ਨੇ, ਪਰ ਸ਼ਿਵਵੀਰ ਦੀ ਮਾਂ ਤਾਂ ਆਪਣੇ ਬੇਟੇ ਲਈ ਤੜਫ ਰਹੀ ਸੀ। ਉਸ ਨੇ ਜਗ੍ਹਾ ਜਗ੍ਹਾ ਤੇ ਜਾ ਕੇ ਆਪਣੇ ਬੇਟੇ ਦੀ ਤਲਾਸ਼ ਲਈ, ਬੇਟੇ ਨੂੰ ਪਤਾ ਕਰਨ ਲਈ ਕਿ ਉਸ ਦਾ ਪਤਾ ਲੱਗ ਸਕੇ ਉਹ ਕਿੱਥੇ ਹੈ, ਗੁਹਾਰ ਲਗਾਈ, ਪਰ ਕਿਸੇ ਨੇ ਵੀ ਉਸ ਦੀ ਗੱਲ ਨਹੀਂ ਸੁਣੀ। ਆਖਰ ਉਹ 19 ਅਗਸਤ 2025 ਨੂੰ ਪੁਲਿਸ ਕਮਿਸ਼ਨਰ ਦੇ ਕੋਲ ਜਾਂਦੀ ਹੈ ਤੇ ਉੱਥੇ ਜਾ ਕੇ ਆਪਣੀ ਫਰਿਆਦ ਸੁਣਾਉਂਦੀ ਹੈ, ਆਪਣਾ ਦੁੱਖ ਦੱਸਦੀ ਹੈ ਕਿ ਮੇਰੀ ਅੱਜ ਤੱਕ ਕਿਸੇ ਨੇ ਨਹੀਂ ਸੁਣੀ, ਮੇਰਾ ਬੇਟਾ ਤਕਰੀਬਨ 10 ਮਹੀਨਿਆਂ ਤੋਂ ਲਾਪਤਾ ਹੈ, 30 ਅਕਤੂਬਰ 2025 ਦਾ ਲਾਪਤਾ ਹੈ। ਮੈਨੂੰ ਆਪਣੀ ਨੂੰਹ ਉੱਤੇ ਹੀ ਸ਼ੱਕ ਹੈ ਕਿ ਉਸ ਨੇ ਹੀ ਉਸ ਨੂੰ ਗਾਇਬ ਕੀਤਾ, ਪਰ ਉਹ ਕਹਿ ਰਹੀ ਹੈ ਕਿ ਉਹ ਤਾਂ ਗੁਜਰਾਤ ਦੇ ਵਿੱਚ ਕੰਮ ਕਰਨ ਗਿਆ। ਨਾ ਤਾਂ ਅੱਜ ਤੱਕ 10 ਮਹੀਨਿਆਂ ਦੇ ਵਿੱਚ ਮੇਰੀ ਮੇਰੇ ਬੇਟੇ ਦੇ ਨਾਲ ਗੱਲ ਹੋਈ ਹੈ, ਨਾ ਹੀ ਉਸ ਦਾ ਫੋਨ ਲੱਗਿਆ ਤੇ ਨਾ ਹੀ ਉਸ ਦਾ ਕੋਈ ਐਡਰੈਸ ਪਤਾ ਗਾ। ਹੁਣ ਜੋ ਕਮਿਸ਼ਨਰ ਸਾਹਿਬ ਹੁੰਦੇ ਨੇ, ਉਹ ਇਸ ਕੇਸ ਦੀ ਤਫਤੀਸ਼ ਕਰਨ ਦੇ ਆਦੇਸ਼ ਦਿੰਦੇ ਨੇ, ਮਾਮਲਾ ਦਰਜ ਕੀਤਾ ਜਾਂਦਾ ਹੈ। ਤੇ ਜੋ ਸ਼ਿਵਵੀਰ ਦੀ ਮਾਂ ਹੁੰਦੀ ਹੈ, ਉਸ ਨੇ ਇਹ ਵੀ ਦੱਸਿਆ ਕਿ ਮੈਨੂੰ ਇਹ ਵੀ ਸ਼ੱਕ ਹੈ ਕਿ ਜੋ ਲਕਸ਼ਮੀ ਹੈ, ਯਾਨੀ ਸ਼ਿਵਵੀਰ ਦੀ ਪਤਨੀ ਆ, ਉਸ ਦੇ ਨਜਾਇਜ਼ ਸੰਬੰਧ ਉਸ ਦੇ ਹੀ ਭਾਂਜੇ ਅਮਿਤ ਦੇ ਨਾਲ ਨੇ। ਹੁਣ ਜਦੋਂ ਪੁਲਿਸ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਪੁਲਿਸ ਸਭ ਤੋਂ ਪਹਿਲਾਂ ਲਕਸ਼ਮੀ ਦੇ ਫੋਨ ਦੀ ਕਾਲ ਡਿਟੇਲ ਕਢਵਾਉਂਦੀ ਹੈ। ਤਾਂ ਹੁਣ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਲਕਸ਼ਮੀ ਆ, ਉਸ ਦੀਆਂ ਤਾਂ ਅਮਿਤ ਦੇ ਨਾਲ ਬੜੀਆਂ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ ਨੇ। ਜਦੋਂ ਸ਼ਿਵਵੀਰ ਗਾਇਬ ਹੋਇਆ, ਉਦੋਂ ਵੀ ਇਸ ਦੀਆਂ ਉਸ ਨਾਲ ਗੱਲਾਂ ਹੁੰਦੀਆਂ ਸੀ। ਹੁਣ ਪੁਲਿਸ ਦਾ ਸ਼ੱਕ ਜਾਂਦਾ ਹੈ ਕਿ ਜ਼ਰੂਰ ਇਹਨਾਂ ਵਿੱਚ ਨਜਾਇਜ਼ ਰਿਸ਼ਤਾ ਹੀ ਹੈ, ਇਸੇ ਦੇ ਕਾਰਨ ਹੀ ਜੋ ਸ਼ਿਵਵੀਰ ਹੈ ਉਸ ਨੂੰ ਇਹਨਾਂ ਨੇ ਜਾਂ ਤਾਂ ਲਾਪਤਾ ਕਰ ਦਿੱਤਾ ਜਾਂ ਉਸ ਨੂੰ ਮਾਰ ਦਿੱਤਾ।
ਹੁਣ ਪੁਲਿਸ ਸਭ ਤੋਂ ਪਹਿਲਾਂ ਅਮਿਤ ਨੂੰ ਗ੍ਰਿਫਤਾਰ ਕਰਦੀ ਹੈ, ਇਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਅਮਿਤ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ। ਅਮਿਤ ਵਿਕਲਾਂਗ ਵੀ ਹੁੰਦਾ ਹੈ, ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ, ਪਰ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਫਿਰ ਅਮਿਤ ਜੋ ਕਹਾਣੀ ਦੱਸਦਾ ਹੈ, ਉਹ ਸੁਣ ਕੇ ਤਾਂ ਸਭ ਦੇ ਹੋਸ਼ ਹੀ ਉੱਡ ਜਾਂਦੇ ਆ। ਅਮਿਤ ਦੱਸਦਾ ਕਿ ਹਾਂ, ਮੈਂ ਹੀ ਆਪਣੇ ਮਾਮੇ ਨੂੰ ਆਪਣੀ ਮਾਮੀ ਦੇ ਨਾਲ ਰਲ ਕੇ ਮਾਰਿਆਗਾ। ਇਹ ਗੱਲ ਸੁਣ ਕੇ ਤਾਂ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ। ਹੁਣ ਸ਼ਿਵਵੀਰ ਦੀ ਪਤਨੀ ਲਕਸ਼ਮੀ ਨੂੰ ਵੀ ਪੁਲਿਸ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਹਨਾਂ ਦੋਨਾਂ ਤੋਂ ਪੁੱਛਗਿੱਛ ਕਰਦੀ ਹੈ। ਤਾਂ ਹੁਣ ਇਹ ਦੱਸਦੇ ਨੇ ਕਿ ਸਾਡੇ ਦੋਨਾਂ ਵਿੱਚ ਨਜਾਇਜ਼ ਸੰਬੰਧ ਬਣ ਜਾਂਦੇ ਨੇ। ਇਸ ਗੱਲ ਦਾ ਪਤਾ ਸ਼ਿਵਵੀਰ ਨੂੰ ਲੱਗ ਜਾਂਦਾ ਹੈ ਤੇ ਸ਼ਿਵਵੀਰ ਹੁਣ ਇਹਨਾਂ ਉੱਪਰ ਰੋਕ ਟੋਕ ਕਰਦਾ ਹੈ, ਉਹ ਇਹਨਾਂ ਦੇ ਵਿੱਚ ਰੋੜਾ ਬਣ ਜਾਂਦਾ ਹੈ। ਪਰ ਜੋ ਲਕਸ਼ਮੀ ਹੁੰਦੀ ਹੈ, ਉਹ ਅਮਿਤ ਦੇ ਨਾਲ ਇਹ ਪਲੈਨਿੰਗ ਕਰਦੀ ਹੈ ਕਿ ਕਿਉਂ ਨਾ ਸ਼ਿਵਵੀਰ ਨੂੰ ਹੀ ਮਾਰ ਦਿੱਤਾ ਜਾਵੇ, ਤਾਂ ਆਪਣੇ ਵਿੱਚ ਕੋਈ ਵੀ ਰੋੜਾ ਨਹੀਂ ਰਹੇਗਾ, ਆਪਾਂ ਇੱਕ ਦੂਜੇ ਨਾਲ ਆਸਾਨੀ ਨਾਲ ਮਿਲ ਸਕਦੇ ਹਾਂ ਤੇ ਆਪਣੇ ਉੱਤੇ ਕੋਈ ਵੀ ਰੋਕ ਟੋਕ ਨਹੀਂ ਰਹੇਗੀ। 30 ਅਕਤੂਬਰ 2024 ਨੂੰ ਪਹਿਲਾਂ ਤਾਂ ਇਹ ਨਮਕ ਲੈ ਕੇ ਆਉਂਦੇ ਨੇ, 12 ਕਿਲੋ ਨਮਕ ਲਿਆਂਦਾ ਜਾਂਦਾ ਤੇ ਫਿਰ ਸ਼ਾਮ ਨੂੰ ਰਾਤ ਸਮੇਂ ਸ਼ਿਵਵੀਰ ਨੂੰ ਜੋ ਉਸ ਦੀ ਪਤਨੀ ਹੁੰਦੀ ਆ ਲਕਸ਼ਮੀ, ਉਹ ਖਾਣੇ ਦੇ ਵਿੱਚ ਨਸ਼ੀਲੀ ਦਵਾਈ ਪਿਆ ਦਿੰਦੀ ਹੈ। ਸ਼ਿਵਵੀਰ ਬੇਹੋਸ਼ ਹੋ ਜਾਂਦਾ ਹੈ ਤੇ ਫਿਰ ਇਹ ਆਪਣੇ ਭਾਣਜੇ ਅਮਿਤ ਨੂੰ ਬੁਲਾ ਕੇ ਸ਼ਿਵਵੀਰ ਦੇ ਉੱਤੇ ਰਾੜਾਂ ਦੇ ਨਾਲ ਵਾਰ ਕਰਦੀ ਹੈ। ਦੋਨੋਂ ਜਾਣੇ ਸ਼ਿਵਵੀਰ ਦਾ ਕਤਲ ਕਰ ਦਿੰਦੇ ਆ। ਹੁਣ ਜਦੋਂ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਸ਼ਿਵਵੀਰ ਮਰ ਚੁੱਕਿਆ, ਤਾਂ ਇਸ ਤੋਂ ਬਾਅਦ ਇਹਨਾਂ ਦੇ ਅੱਗੇ ਇਹੀ ਗੱਲ ਸੀ ਕਿ ਆਖਰ ਸ਼ਿਵਵੀਰ ਦੀ ਲਾਸ਼ ਦਾ ਕੀ ਕੀਤਾ ਜਾਵੇ। ਤਾਂ ਇਹ ਆਪਣੇ ਘਰ ਦੇ ਕੋਲ ਹੀ ਇੱਕ ਬਗੀਚੇ ਵਿੱਚ ਟੋਆ ਪੱਟਦੇ ਨੇ। ਰਾਤ ਦੀ ਸੁੰਨਸਰਾਨ ਦੇ ਵਿੱਚ ਟੋਆ ਪੱਟ ਕੇ ਉਸ ਵਿੱਚ ਸ਼ਿਵਵੀਰ ਦੀ ਲਾਸ਼ ਸੁੱਟ ਦਿੱਤੀ ਜਾਂਦੀ ਹੈ ਤੇ ਉਸ ਉੱਪਰ ਇਹ 12 ਕਿਲੋ ਨੂਣ ਪਾ ਦਿੰਦੇ ਨੇ ਕਿ ਇਸ ਦੀ ਲਾਸ਼ ਜਲਦੀ ਗਲ ਜਾਵੇ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਵੀ ਨਿਸ਼ਾਨ ਨਾ ਬਚੇ। ਇਹ ਨਮਕ ਪਾ ਕੇ ਉਸ ਤੋਂ ਬਾਅਦ ਟੋਏ ਦੇ ਵਿੱਚ ਮਿੱਟੀ ਪਾ ਦਿੰਦੇ ਨੇ ਤੇ ਟੋਇਆ ਬੰਦ ਕਰ ਦਿੰਦੇ ਨੇ। ਹੁਣ ਇਹਨਾਂ ਨੂੰ ਇਹ ਲੱਗਦਾ ਕਿ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ। ਤੇ ਸਵੇਰੇ ਜਦੋਂ ਬੱਚੇ ਅਤੇ ਸ਼ਿਵਵੀਰ ਦੀ ਮਾਂ ਪੁੱਛਦੀ ਹੈ ਕਿ ਸ਼ਿਵਵੀਰ ਕਿੱਥੇ ਆ, ਤਾਂ ਇਹ ਦੱਸਦੇ ਆ ਕਿ ਉਹ ਤਾਂ ਗੁਜਰਾਤ ਚਲਿਆ ਗਿਆ। ਪਰ ਜਦੋਂ ਫਿਰ ਲਗਭਗ 311 ਦਿਨਾਂ ਬਾਅਦ ਇਹ ਰਾਜ਼ ਖੁੱਲ੍ਹਦਾ ਕਿ ਸ਼ਿਵਵੀਰ ਗੁਜਰਾਤ ਨਹੀਂ ਗਿਆ, ਸਗੋਂ ਇਹ ਮਾਮੀ ਭਾਣਜੇ ਨੇ ਹੀ ਸ਼ਿਵਵੀਰ ਦਾ ਕਤਲ ਕੀਤਾ, ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਆਖਰ ਵਿਸ਼ਵਾਸ ਕੀਤਾ ਜਾਵੇ ਤਾਂ ਕਿਸ ਤੇ ਕੀਤਾ ਜਾਵੇ। ਇਹਨਾਂ ਦੋਨਾਂ ਦੀ ਨਿਸ਼ਾਨਦੇਹੀ ਤੇ ਹੁਣ ਉਹ ਟੋਇਆ ਪੱਟਿਆ ਜਾਂਦਾ ਜਿਸ ਵਿੱਚ ਇਹਨਾਂ ਨੇ ਸ਼ਿਵਵੀਰ ਨੂੰ ਦੱਬਿਆ ਸੀ। ਤਾਂ ਉਸ ਦੇ ਵਿੱਚ ਸ਼ਿਵਵੀਰ ਦੀ ਲਾਸ਼ ਦੇ ਨਾਂ ਤੇ ਸਿਰਫ ਉਸ ਦੇ ਕੱਪੜੇ ਅਤੇ ਹੱਡੀਆਂ ਰਹਿ ਜਾਂਦੀਆਂ ਨੇ। ਕੱਪੜਿਆਂ ਦੀ ਪਹਿਚਾਣ ਇਹਨਾਂ ਦੇ ਬੱਚੇ ਕਰਦੇ ਨੇ ਅਤੇ ਇਸ ਗੱਲ ਤੋਂ ਪਤਾ ਲੱਗ ਜਾਂਦਾ ਹੈ ਕਿ ਜੋ ਇਹ ਲਾਸ਼ ਸੀ, ਇਹ ਲਾਸ਼ ਸ਼ਿਵਵੀਰ ਦੀ ਸੀ ਤੇ ਫੋਰੈਂਸਿਕ ਲੈਬ ਦੇ ਵਿੱਚ ਜੋ ਸ਼ਿਵਵੀਰ ਦੀਆਂ ਹੱਡੀਆਂ ਹੁੰਦੀਆਂ, ਜੋ ਉਸ ਦੀ ਬਾਡੀ ਦੇ ਅਵਸ਼ੇਸ਼ ਹੁੰਦੇ ਨੇ, ਉਹ ਭੇਜੇ ਜਾਂਦੇ ਨੇ ਤਾਂ ਜੋ DNA test ਕਰਵਾ ਕੇ ਇਹ ਚੀਜ਼ ਪ੍ਰੂਵ ਕੀਤੀ ਜਾਵੇ ਅਦਾਲਤ ਦੇ ਵਿੱਚ ਕਿ ਹਾਂ, ਜੋ ਇਹ ਲਾਸ਼ ਸੀ, ਇਹ ਲਾਸ਼ ਸ਼ਿਵਵੀਰ ਦੀ ਹੀ ਸੀ। ਪੁਲਿਸ ਵੱਲੋਂ ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਜਦੋਂ ਇਹ ਕੇਸ ਅਦਾਲਤ ਦੇ ਵਿੱਚ ਚੱਲੇਗਾ, ਅਦਾਲਤ ਵੱਲੋਂ ਇਹਨਾਂ ਦੋਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਮਾਮੀ ਭਾਣਜੇ ਦੇ ਨਜਾਇਜ਼ ਸੰਬੰਧ ਬਣਦੇ ਨੇ। ਮਾਮੀ 40 ਸਾਲਾਂ ਦੀ ਹੁੰਦੀ ਹੈ, ਤਿੰਨ ਬੱਚਿਆਂ ਦੀ ਮਾਂ ਹੁੰਦੀ ਹੈ ਤੇ ਭਾਣਜਾ ਜੋ ਵਿਕਲਾਂਗ ਸੀ, 25 ਸਾਲਾਂ ਦਾ ਸੀ। ਇਹਨਾਂ ਦੇ ਸੰਬੰਧ ਬਣ ਜਾਂਦੇ ਨੇ ਤੇ ਇਹਨਾਂ ਦਾ ਸੰਬੰਧ ਖੂਨੀ ਰੂਪ ਧਾਰਨ ਕਰ ਲੈਂਦਾ ਹੈ, ਜਿਸ ਦੇ ਕਾਰਨ ਇਹ ਦੋਨੋਂ ਮਿਲ ਕੇ ਸ਼ਿਵਵੀਰ ਦਾ ਕਤਲ ਕਰ ਦਿੰਦੇ ਨੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।